ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਹਰੀਕੇ ਕਲਾਂ, ਇਹ ਪਿੰਡ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦਾ ਹੈ। ਨੇੜੇ ਦੋਸਤੋ ਇਹਦੇ ਪਿੰਡ ਸਰਾਏ ਨਾਗਾ ਰਹਿ ਜਾਂਦਾ, ਜਿਹੜਾ ਕੋਟਕਪੂਰੇ ਤੋਂ ਸ੍ਰੀ ਮੁਕਤਸਰ ਸਾਹਿਬ ਵਾਲੇ ਹਾਈਵੇ ਦੇ ਉੱਤੇ, ਸਟੇਟ ਵੇ ਦੇ ਉੱਤੇ ਹੈ। ਇਹ ਤੋਂ ਇਲਾਵਾ ਨੇੜੇ ਆਸਾ ਬੁੱਟਰ, ਮੌੜ ਇਹਦੇ ਆਸ-ਪਾਸ ਦੇ ਪਿੰਡ ਹੈ ਤੇ ਹਰੀਕੇ ਕਲਾਂ ਦੇ ਵਿੱਚੋਂ ਅੱਜ ਦੀ ਇਹ ਜਿਹੜੀ ਵੀਡੀਓ ਬਣਾ ਰਹੇ ਆ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ ਤੇ ਰੂਟੀਨ 'ਚ ਇੱਥੇ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ। ਬੜੀਆਂ ਸੋਹਣੀਆਂ ਤਿੰਨ ਵਹਿੜਾਂ, ਤਿੰਨ ਗਾਵਾਂ ਗੱਭਣ ਹੈ ਇਸ ਸਾਈਡ ਦੇ ਉੱਤੇ। ਦੋ ਵਹਿੜਾਂ, ਦੋ ਗਾਵਾਂ ਸੂਈਆਂ ਸਵਾਈਆਂ ਤੇ ਦੋਵਾਂ ਨਾਲ ਖਾਸ ਗੱਲ ਆ ਵੀ ਬੱਚੇ ਵੱਛੀਆਂ ਹੈ। ਸੋ ਦੋ ਸੂਈਆਂ ਸਵਾਈਆਂ ਵੱਛੀਆਂ ਵਾਲੀਆਂ ਗਾਵਾਂ ਇਸ ਵੀਡੀਓ 'ਚ ਰਹਿਣਗੀਆਂ ਤੇ ਤਿੰਨ ਗੱਭਣ। ਲਾਸਟ ਤੱਕ ਵੀਡੀਓ ਦੇਖਿਓ, ਪਸ਼ੂ ਜਿਹੜਾ ਜੱਚ ਗਿਆ ਉਹਦੀ ਤਸੱਲੀ ਕਰਨ ਦਾ ਹੱਕ ਹੈ, ਫੁੱਲ ਤਸੱਲੀ ਕਰਿਓ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹੂਗਾ। ਉਹ ਸ਼ੁਰੂਆਤ ਕਰਦੇ ਹਾਂ ਦੋਸਤੋ, ਡੱਬੀ ਵੈੜ ਪਹਿਲੇ ਨੰਬਰ ਤੇ ਬੱਧੀ ਹੈ। ਜੀਵਨ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਪੰਜ ਨਗ ਦਿਖਾ ਰਹੇ ਹਾਂ।
ਹਾਂਜੀ ਹਾਂਜੀ ਬਾਈ ਜੀ।
ਪਹਿਲੇ ਨੰਬਰ ਵਾਲੀ ਵੈੜ ਬਾਈ ਕਿੰਨਵਾਂ ਸੂਆ ਹੈ?
ਪਹਿਲਾ ਸੂਆ ਬਾਈ ਜਗਜੀਤ, ਚਾਰ ਦੰਦ ਦਾ।
ਠੀਕ ਹੈ, ਠੀਕ ਹੈ। ਕਿੰਨੇ ਕੁ ਦਿਨ ਲਊ ਬਾਈ?
ਦਿਨ ਹਜੇ ਲੈ ਜੂਗੀ ਹਫਤਾ ਤਾਂ ਮੰਨ ਕੇ ਚੱਲ, ਹਫਤਾ 10 ਦਿਨ ਤਾਂ ਮੰਨ ਕੇ ਚੱਲ।
ਅੱਛਾ ਬਾਈ, ਕੀ ਡਿਮਾਂਡ ਰਹਿਣੀ ਹੈ ਜੀ?
ਡਿਮਾਂਡ ਆ ਇਹਦਾ ਜੀ, ਬਸ ਮੁੱਲ ਵਾਲਾ ਹੀ ਨਹੀਂ ਗੱਲ ਬਾਈ ਜਗਜੀਤ ਕਰਨੀ, ਉਹੋ ਜਿਹੇ ਮੁੱਲ ਪਾਵਾਂਗੇ ਆਪਾਂ, ਲੰਮਾ ਚੌੜਾ ਵਾਲਾ ਕੰਮ ਨਹੀਂ ਕਰਦੇ, ਠੀਕ ਆ। 1,65,000 ਦੀ ਵੱਛੀ ਦੇਵਾਂਗੇ ਬਸ।
ਠੀਕ ਹੈ, ਖੋਲੀ ਬਾਈ।
ਅਗਲਾ 1.65 ਮੰਨ ਕੇ ਹੀ ਆਵੇ।
ਠੀਕ ਹੈ, ਓਕੇ।
ਹਾਂਜੀ ਹਾਂਜੀ।
ਸੋ ਦੋਸਤੋ 1.65 ਮੰਨ ਕੇ ਖਰੀਦਿਓ, ਚਾਰ ਦੰਦ ਹੈ, 10 ਦਿਨ ਹਜੇ ਲੈਂਦੀ ਹੈ। ਖੋਲ ਲਾ ਬਾਈ। ਬਹੁਤ ਸੋਹਣੇ ਥਣ ਆ ਦੋਸਤੋ ਤੇ ਰੰਗ ਰੂਪ ਤਾਂ ਤੁਹਾਡੇ ਸਾਹਮਣੇ ਹੈ। ਚਾਰ ਦੰਦ ਵੈੜ, ਕੱਦ ਕਾਠ ਚੰਗੇ ਦੀ ਹੈ, ਬਾਕੀ ਬਿਊਟੀ ਬਹੁਤ ਆ ਵੈੜ ਦੇ ਵਿੱਚ। ਸਟਰਕਚਰ ਤੁਸੀਂ ਦੇਖਿਓ, ਖੜਵੇਂ ਪੁੜਿਆਂ ਦੀ ਹੈ, ਚੰਗਾ ਸਟਰਕਚਰ ਹੈ। ਡਿਮਾਂਡ ਰੱਖੀ ਹੈ 1,65,000 ਤੇ ਲਗਭਗ ਇਹ ਰੇਟ ਫਿਕਸ ਜਿਹਾ ਹੀ ਹੈ। ਜਿਹੜਾ ਵੀਰ ਖਰੀਦਣਾ ਚਾਹੁੰਦਾ ਧਿਆਨ 'ਚ ਰੱਖ ਕੇ ਤੁਸੀਂ ਗੱਲਬਾਤ ਕਰ ਲਿਓ। ਦੇਖੋ ਇਹਦੀ ਬਣਾਵਟ, ਹਜੇ 10 ਦਿਨ ਵੱਛੀ ਨੇ ਲੈਣੇ ਆ ਦੱਸੋ ਤੇ ਹਵਾਨਾ ਚੰਗਾ ਕੱਢੂਗੀ, ਚੰਗੇ ਢਾਂਚੇ ਦੀ ਹੈ। ਪਹਿਲੇ ਨੰਬਰ ਤੇ ਦਿਖਾ ਰਹੇ ਆ ਤੁਹਾਨੂੰ, ਜਿਹਨੂੰ ਪਸੰਦ ਆਵੇ ਤਾਂ ਕਾਲ ਬਾਈ ਨੂੰ ਕਰਿਓ। ਇਸ ਤੋਂ ਅੱਗੇ ਫੇਰ ਇੱਕ ਗੱਭਣ ਹੈ, ਜਿਹੜੀ 2 ਨੰਬਰ ਤੇ ਹੈ ਬਾਈ ਗੱਭਣ।
ਇਹ ਦੂਜਾ ਸੂਆ ਬਾਈ, 6 ਦੰਦ ਦਾ ਕੰਫਰਮ।
ਠੀਕ ਹੈ, ਦਿਨ ਕਿੰਨੇ ਲਊ?
ਹਾਂਜੀ, ਇਹ ਵੀ ਹਫਤਾ ਲੈ ਜੂਗੀ ਵੈੜ ਹਜੇ, ਦੁੱਧ ਦਾ ਬਹੁਤ ਜ਼ਿਆਦਾ ਚੰਗਾ ਰਿਕਾਰਡ ਆ ਜੀ ਇਹਦਾ।
ਅੱਛਾ, ਇਹਦਾ ਰੇਟ ਕੀ ਰਹਿਣਾ ਬਾਈ?
ਬਸ ਇਹਦਾ 1.80 ਦੀ ਪੀਐਸ ਤੇ ਨੋ ਹੋਊ।
180।
ਹਾਂਜੀ ਹਾਂਜੀ।
ਖੋਲ ਲਾ ਬਾਈ।
ਤੋਰ ਬਈ,
ਸੋ ਦੋਸਤੋ ਇਹ 1,80,000 ਦੀ, ਜਿਹਨੂੰ ਪਸੰਦ ਆਉਂਦੀ ਹੈ ਰੇਟ ਦੇ ਹਿਸਾਬ ਤੇ ਕਾਲ ਕਰ ਲਿਓ। 180 ਦੀ ਇਹ ਗਾਂ ਮਿਲੂਗੀ, ਸੂਆ ਦੂਜਾ, 6 ਦੰਦ ਹੈ, ਦੁੱਧ ਦਾ ਰਿਕਾਰਡ ਚੰਗਾ। ਖੈਰ ਇਹਦਾ ਢਾਂਚਾ ਵੀ ਦੱਸਦਾ ਵੀ ਇਹ ਚੰਗੇ ਦੁੱਧ ਵਾਲੀ ਵੈੜ ਹੈ।
ਲੈ ਜਾ।
ਹਜੇ ਇਹ ਵੀ 10 ਦਿਨ ਲੈਂਦੀ ਹੈ, ਪਰ ਤਿਆਰੀ ਵੱਲੋਂ ਕਰਮਾਂ ਵਾਲੀ ਨੇ ਕਮਾਲ ਕੀਤੀ ਪਈ ਹੈ। ਚੰਗੀ ਸੋਹਣੀ ਬਣੀ ਵੀ ਵੈੜ ਹੈ, ਚੰਗੇ ਪੇਟ ਵਾਲੀ ਹੈ ਦੋਸਤੋ, ਚੰਗੀ ਖੁਰਾਕ ਖਾਊਗੀ ਤੇ ਚੰਗਾ ਹੀ ਦੁੱਧ ਪਾਊਗੀ। ਇਹ 1,80,000 ਦੀ ਤੁਹਾਨੂੰ ਮਿਲੂਗੀ, ਜਿਹਨੂੰ ਜਚੇ ਤਾਂ ਕਾਲ ਕਰ ਲਿਓ ਤੁਸੀਂ।
ਚੰਗਾ ਹਵਾਨਾ ਇਸ ਟਾਈਮ ਤਿਆਰੀ ਤੇ ਦਿਸਦਾ ਇਹਦਾ, ਬਾਕੀ ਹਜੇ ਦਿਨ ਹੀ ਲੈਂਦੀ ਹੈ ਸੂਣ ਦੇ।
ਦਿਨ ਹਜੇ ਲੈ ਜੂਗੀ ਬਈ ਆਰਾਮ ਨਾਲ, ਬਹੁਤ ਲੇਵੇ ਦੀ ਬਿਲਕੁਲ।
ਸਹੀ ਸਪੇਸ ਫੁੱਲ ਆ ਦੋਸਤੋ, ਪਤਲਾ ਮਾਸ ਹੈ ਹਵਾਨੇ ਤੇ, ਮਤਲਬ ਜਦੋਂ ਮਿਲਕਿੰਗ ਹੋਊਗੀ ਉਦੋਂ ਬਾਅਦ ਸਾਰਾ ਨੁਚੜਿਆ ਕਰੂਗਾ, ਇਦਾਂ ਦਾ ਹਵਾਨਾ ਹੈ। ਜਿਹੜੀ 3 ਨੰਬਰ ਤੇ ਹੈ ਜੀਵਨ ਬਾਈ?
ਇਹ ਦੂਜਾ ਸੂਆ ਬਾਈ, ਇਹ ਤਿਆਰੀ 'ਚ ਹੀ ਆ, ਹੋ ਸਕਦਾ ਡੰਗ ਲੈ ਜੇ ਜਾਂ ਦਿਹਾੜੀ, ਬਸ ਬਾਹਲੇ ਤੋਂ ਬਾਹਲਾ ਇੱਕ ਦੋ ਦਿਨ।
ਠੀਕ ਹੈ, ਇਹਦਾ ਰੇਟ ਕੀ ਰਹਿਣਾ ਬਾਈ?
ਇਹ ਬਸ 1.25 ਦੀ ਹੋਊਗੀ ਜੀ ਇਸ ਨੂੰ।
ਖੋਲੀ ਬਾਈ।
ਤੋਰ।
1,25,000 ਦੀ ਦੋਸਤੋ, ਸੂਣ ਦੀਆਂ ਤਿਆਰੀਆਂ 'ਚ ਹੈ, ਹਵਾਨਾ ਭਰੀ ਬੈਠੀ ਹੈ।
ਇਹ ਵੀ ਛੇ ਦੰਦ।
ਠੀਕ ਹੈ, ਸੂਆ ਦੂਜਾ ਹੈ।
ਹਾਂਜੀ।
ਇਹ ਦੋਨੇ ਹੀ ਦੂਜੇ ਸੂਏ ਦੀਆਂ ਹੈ, ਬਸ ਇਹ ਹੈ ਵੀ ਸੰਭਾਲ ਦਾ ਫਰਕ ਹੈ, ਬਰੀਡ ਦਾ ਫਰਕ ਪੈਂਦਾ ਜਿਹੜਾ ਰੇਟ 'ਚ। ਹਾਲਾਂਕਿ ਤਿਆਰੀ ਕਿਸੇ ਗੱਲੋਂ ਕਮੀ ਨਹੀਂ ਗੀ। 1,25,000 'ਚ ਪੂਰਾ ਭਰਿਆ ਹੋਇਆ ਹਵਾਨਾ ਮਿਲੂਗਾ। ਦੁੱਧ ਤੁਹਾਡੀ ਸੇਵਾ ਦਾ ਵੀ ਤੁਸੀਂ ਕਿੰਨਾ ਚੋਲੋਗੇ। ਤਿਆਰੀਆਂ ਫੁੱਲ ਹੈ ਕਰਮਾਂ ਵਾਲੀਆਂ, ਇਹਨਾਂ ਨੇ ਦੁੱਧ ਆਪਾਂ ਨੂੰ ਪਤਾ ਚੰਗਾ ਹੀ ਦੇਣਾ ਹੁੰਦਾ, ਚੰਗੀਆਂ ਸਾਂਭਾਂਗੇ ਤਾਂ। ਸੋ ਇਹ 1,25,000 ਚ ਚੰਗੀ ਤਿਆਰ ਹੋਈ ਵੈੜ ਤੁਹਾਨੂੰ ਮਿਲ ਜੂਗੀ। ਇਸ ਤੋਂ ਅੱਗੇ ਤੁਹਾਨੂੰ ਦੋਸਤੋ ਇੱਕ ਵੈੜ ਦਿਖਾਉਣਾ ਹੈ। ਕੱਲੀ ਵੈੜ ਨਾ ਦੇਖਿਓ, ਇਹਦੀ ਵੱਛੀ ਨੂੰ ਜ਼ਰੂਰ ਇੱਕ ਵਾਰ ਨਾਲ ਦੇਖ ਲਿਓ ਜੇ, ਨਿਗਾਹ ਮਾਰ ਲਿਓ, ਕਿਉਂਕਿ 2 ਸਾਲਾਂ 'ਚ ਇੱਕ ਗਾਂ ਜਿਹੜੀ ਆ ਉਹ ਬੱਚਾ ਜਿਹੜਾ ਉਹ ਗਾਂ ਬਣ ਜਾਂਦਾ।
ਉਹ ਐ ਨੂੰ ਕਰਦੇ ਆ।
ਜਿਵੇਂ ਵੱਛੀ ਤੁਸੀਂ ਨਾਲ ਦੇਖ ਰਹੇ ਹੋ ਤੇ ਆਉਂਦੇ 2 ਸਾਲਾਂ ਨੂੰ ਜੇ ਚੰਗੀ ਸੰਭਾਲ ਲਈ ਤੁਹਾਡੇ ਘਰੇ ਇਹ ਦੋ ਨਗ ਹੋਣਗੇ। ਜੀਵਨ ਬਾਈ, ਕਿੰਨਵਾਂ ਸੂਆ ਸੂਈ ਹੈ ਇਹ?
ਇਹ ਪਹਿਲਾ ਸੂਆ ਵੀਰੇ, ਤੇ ਚੌਕ ਦੇ ਹਜੇ ਚੱਕੇ ਹੀ ਆ, ਦੋਂਦੀ ਮੰਨੂ ਮੰਨ ਕੇ ਚੱਲ।
ਠੀਕ ਹੈ।
ਹਾਂਜੀ।
ਅੱਛਾ, ਸੂਈ ਕਦੋਂ ਕਾ ਇਹ?
ਇਹ 12 ਵਜੇ ਸੂਈ ਸੀਗੀ, ਜੇਰ ਦੀ ਕੰਪਲੀਟ ਆਪਣੇ ਕੋਲੇ ਵੀਡੀਓ ਵਿੱਚ ਲਾਉਣੀ, ਵਿੱਚ ਲਾ ਦਿੰਨੇ ਆ।
ਠੀਕ ਹੈ, ਬਸ ਉਹ ਤੁਸੀਂ ਦਿਖਾ ਦਿਓ ਜਿਹੜਾ ਭਰਾ।
ਹਾਂ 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 ਹਾਂ, ਤੇ ਵਧੀਆ ਜੇਰ ਜੂਰ ਪੈ ਗਈ, ਬੱਚਾ ਲਾ ਕੇ ਹੁਣ 4-5 ਲੀਟਰ ਬੋਲੀ ਕੱਢੀ ਆ 1:30 ਵਜੇ।
ਠੀਕ ਹੈ, ਠੀਕ ਹੈ, ਠੀਕ ਹੈ ਬਾਈ, ਕੀ ਡਿਮਾਂਡ ਰਹੂਗੀ ਇਹਦੀ?
ਤੇ ਇਹ ਬਸ 1,30,000 ਦੀ ਵੈੜ ਹੋਊਗੀ।
ਦੋਸਤੋ 1,30,000 ਚ ਫਿਟਿੰਗ ਵਾਲਾ ਹਵਾਨਾ ਹੈ। ਮੇਰੀ ਵੀਡੀਓ ਇਹ ਅਚਾਨਕ ਹੈ, ਮਤਲਬ ਸਾਡੀ ਕੋਈ ਪਹਿਲਾਂ ਪਲੈਨਿੰਗ ਨਹੀਂ ਸੀ ਵੀਡੀਓ ਬਣਾਉਣ ਦੀ, ਇਹ ਜ਼ਰੂਰ ਧਿਆਨ ਚ ਲਿਆ ਦੇਣਾ। ਬੌਲਾ ਬਾਈ ਨੇ ਚੋਇਆ ਵਿਆ, ਖੋਲਾ ਬਾਈ। ਤੇ ਵੱਛੀ ਦੇਖੋ ਦੋਸਤੋ ਕਰਮ ਵਾਲੀ ਦੀ, ਮੇਰੇ ਖਿਆਲ ਚ ਜੇ ਕੱਲੀ ਵੱਛੀ ਇਸ ਬਿਊਟੀ ਦੇ ਵਿੱਚ ਇਦਾਂ ਦੇ ਢਾਂਚੇ ਦੀ ਲੈਣ ਜਾਓ ਤਾਂ 25,000 ਦੀ ਮਿਲੂਗੀ।
ਖੋਲ ਰਾਮ, ਖੋਲ ਲਾ ਵੈੜ।
1,30,000 ਦੀ, ਦੋਂਦ ਦੇ ਦੰਦ ਕੰਪਲੀਟ ਹੈ, ਚੌਕ ਵਾਲੇ ਚੱਕਦੀ ਆਉਂਦੀ ਹੈ ਵੈੜ, ਤੁਹਾਨੂੰ 1.30 ਚ ਮਿਲ ਜਾਣੀ ਹੈ। ਪਹਿਲਣ ਵੈੜ ਹੈ, ਜਿੰਨੀ ਸੋਹਣੀ ਆਪ ਆ ਉਨਾ ਹੀ ਸੋਹਣਾ ਬੱਚਾ ਦੋਸਤੋ। ਤੇ ਹਵਾਨਾ ਢਿੱਲਾ ਦਿਸੂਗਾ ਕਿਉਂਕਿ ਦੁੱਧ ਚੋਇਆ ਹੋਇਆ ਹੈ, ਤੁਸੀਂ ਉਹ ਹਵਾਨਾ ਦੇਖ ਸਕਦੇ ਹੋ ਵੈੜ ਦਾ। ਸੋ ਵੱਛੀ ਵਾਲੀ ਪਹਿਲਣ ਵੈੜ, ਪਹਿਲਣਾ ਖਰੀਦ ਲਿਆ ਕਰੋ ਦੋਸਤੋ, ਇਹ ਦੂਜੇ ਸੂਏ 'ਚ ਕੀਮਤਾਂ ਵਧਾ ਜਾਂਦੀਆਂ ਜੇ ਚੰਗੀਆਂ ਸਾਂਭ ਲਓ ਤਾਂ। ਬਾਕੀ ਵੱਛੀ ਨਾਲ ਹੈ, ਹਵਾਨਾ ਸੋਹਣਾ ਬਣਾਇਆ ਹੋਊਗਾ। ਹੁਣ ਤੁਹਾਨੂੰ ਵੱਟ ਪੈਂਦੇ ਦਿਸਦੇ ਹੋਣਗੇ, ਉਹ ਤਾਂ ਹੀ ਪੈਂਦੇ ਕਿਉਂਕਿ ਦੁੱਧ ਚੋਇਆ ਹੋਇਆ। ਸੋ ਇਹ ਵੀ ਵੱਛੀ ਵਾਲੀ ਹੈ ਦੋਸਤੋ। ਤੇ ਇੱਕ ਹੋਰ ਵੱਛੀ ਵਾਲੀ ਗਾਂ ਤੁਹਾਨੂੰ ਲਾਸਟ ਉੱਤੇ ਦਿਖਾਉਣੇ ਆ।
ਹਾਂਜੀ ਹਾਂਜੀ।
ਜੀਵਨ ਬਾਈ, ਕਿੰਨਵਾਂ ਸੂਆ ਸੂਈ ਹੈ?
ਇਹ ਚਾਰ ਦੰਦ ਦਾ ਪਲੂਣ ਹੀ ਇਹ ਸੂਈ ਹੈ ਜੀ।
ਠੀਕ ਹੈ। ਅੱਛਾ ਬਾਈ, ਇਹਨੂੰ ਕਿੰਨਾ ਕੁ ਟਾਈਮ ਹੋ ਗਿਆ ਸੂਈ?
ਇਹਨੂੰ ਕੱਲ ਸੂਈ ਹੈ ਜੀ।
ਠੀਕ ਹੈ,
ਤੇ ਬੋਲਾ ਵੀ ਹੁਣ ਬੋਲੇ ਤੋਂ ਸਟਾਰਟਿੰਗ 20 ਲੀਟਰ ਤੋਂ ਭਲਾ ਹੁਣ ਡੱਬੇ ਮਾਰ ਲਿਆ ਅਗਲਾ, 10-10 ਲੀਟਰ ਹੁਣ ਨਾ ਕੱਲ ਦੀ ਸੂਈ ਥੱਲੇ।
ਠੀਕ ਹੈ। ਅੱਛਾ ਠੀਕ ਹੈ। ਅੱਛਾ ਬਾਈ, ਕੀ ਰੇਟ ਰਹਿਣਾ ਇਹਦਾ?
ਬਸ ਇਹਦੀ ਇੱਕ ਯਸ ਨੂੰ 40 ਦੀ ਹੋਊਗੀ ਜੀ।
1.40 ਦੀ।
ਹਾਂਜੀ ਹਾਂਜੀ।
ਫੁੱਲ ਆ ਬਾਈ।
ਤੋਰ ਆਰਾਮ ਬੱਚੀ ਫੜ।
ਇਹ ਦੱਸੋ 1.40 ਦੀ ਮਿਲੂਗੀ।
ਸੂਆ ਪਹਿਲਾ, ਚਾਰ ਦੰਦ ਹੈ, ਵੱਛੀ ਇਹਦੇ ਨਾਲ ਤੇ ਇਹਦੀ ਵੱਛੀ ਦੇਖੋ, ਕੱਲ ਦੀ ਸੂਈ ਗਾਂ ਹੈ। ਵੈਸੇ ਤਾਂ ਤੁਹਾਨੂੰ ਬੱਚੇ ਤੋਂ ਪਤਾ ਲੱਗਦਾ ਹੀ ਹੋਣਾ, ਕਿਉਂਕਿ ਇਹ ਬਿਲਕੁਲ ਲਵੀ ਵੱਛੀ ਇਹਦੇ ਨਾਲ, ਕੱਲ ਦੀ ਹਜੇ ਸੂਈ ਹੈ। ਦੇਖੋ ਇਹਦਾ ਢਾਂਚਾ। ਸੋ ਇਹ 140 ਦੀ ਮਿਲੂਗੀ। ਕੁੱਲ ਮਿਲਾ ਕੇ ਹਰੇਕ ਤਰ੍ਹਾਂ ਦਾ ਭਾਅ ਹੈ। ਜਿਹੜਾ ਵੀਰ ਥੋੜੀ ਹਿਸਾਬ ਦੀ ਪੇਮੈਂਟ ਲਾਉਣੀ ਚਾਹੁੰਦਾ ਹੈ ਤਾਂ 1.25 ਲੱਖ ਵਾਲੀ ਵੈੜ ਵੀ ਖੜੀ ਹੈ। 5-5 10-10 ਹਜ਼ਾਰ ਦੇ ਫਰਕ ਨਾਲ ਜਿੱਦਾਂ ਦੀ ਮਰਜ਼ੀ ਗਾਂ ਖਰੀਦ ਲਿਓ, ਉਹ ਤੁਹਾਡੀ ਆਪਦੀ ਪਹੁੰਚ ਹੈ ਵੀ ਤੁਸੀਂ ਕਿਹੜੀ ਗਾਂ ਦੇ ਉੱਤੇ ਪੇਮੈਂਟ ਇਨਵੈਸਟ ਕਰਨੀ ਚਾਹੁੰਦੇ ਹੋ। ਅੱਜ ਦੀ ਵੀਡੀਓ ਦੇ ਵਿੱਚ ਇਹ ਪੰਜ ਨਗ ਸੀਗੇ ਦੋਸਤੋ ਤੇ ਪੰਜੇ ਤੁਹਾਨੂੰ ਦਿਖਾਤੇ ਹੈ। ਤਸੱਲੀ ਫੇਰ ਬੇਨਤੀ ਕਰ ਦਿੰਦਾ ਵੀ ਫੁੱਲ ਕਰਨ ਦਾ ਹੱਕ ਹੁੰਦਾ, ਜ਼ਰੂਰ ਕਰ ਲਿਆ ਕਰੋ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲੀ ਜਾਂਦਾ ਹੈ। ਧੰਨਵਾਦ ਇਸ ਵੀਡੀਓ ਨੂੰ ਦੇਖਣ ਦੇ ਲਈ।